ਅਗਰ ਤੁਸੀਂ ਉਹ ਚੀਜ਼ਾਂ ਘਰ ਦੇ ਵਿੱਚ ਤੁਸੀਂ ਖਾਣੇ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡੇ ਜਿਹੜੇ ਗੋਡੇ ਮੋਢੇ ਆ ਨਾ, ਜਿਹਦੇ ਵੀ ਤੁਹਾਡੇ ਜੁਆਇੰਟ ਦੇ ਪ੍ਰੋਬਲਮ ਆ, ਉਹ ਠੀਕ ਹੋ ਜਾਣਗੇ ਜੀ। ਸੋ ਇਸ ਕਰਕੇ ਅੱਜ ਤੋਂ ਹੀ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਦੀ ਪ੍ਰੋਬਲਮ ਆ, ਕੈਲਸ਼ੀਅਮ ਦੀ ਘਾਟ ਆ, ਜਾਂ ਫਿਰ ਜਿਨ੍ਹਾਂ ਦਾ weight ਵੱਧ ਵਾ ਨਾ, ਤੁਸੀਂ ਖੁਦ ਦੇਖਿਓ ਤੁਹਾਡੇ ਗੋਡੇ ਮੋਢੇ ਹਨਾ, ਜਿੰਨੇ ਵੀ ਜੁਆਇੰਟ ਪੇਨ ਕਰਦੇ ਨੇ ਤੁਹਾਡੇ, ਉਹ ਆਟੋਮੈਟਿਕ ਹੀ ਠੀਕ ਹੋ ਜਾਣਗੇ ਜੀ। ਗੰਨੇ ਦੇ ਰਸ ਦੇ ਵਿੱਚ ਪਾ ਕੇ ਲਓਗੇ ਤਾਂ ਉਹਦੇ ਨਾਲ ਮਰਦਾਨਾ ਕਮਜ਼ੋਰੀ ਜਿਹੜੀ ਉਹ ਦੂਰ ਹੋਏਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ ਮੋਢੇ ਜਾਂ ਕਿਸੇ ਵੀ ਤਰ੍ਹਾਂ ਦੇ ਜੁਆਇੰਟ ਵਗੈਰਾ ਦੁਖਦੇ ਨੇ ਨਾ, ਜ਼ਿਆਦਾਤਰ ਜੁਆਇੰਟ ਉਹਨਾਂ ਦੇ ਦੁਖਦੇ ਨੇ ਜਿਹੜੇ ਮਤਲਬ ਵੀ ਚਾਲੀ ਪੰਜਾਹ ਸਾਲ ਤੋਂ ਜਿਨ੍ਹਾਂ ਦੀ ਉਮਰ ਵੱਧ ਹੋ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਤਲਬ ਵੀ ਨਾ ਗੋਡਿਆਂ ਦੇ ਮਤਲਬ ਵੀ ਗੋਡੇ ਮੋਢੇ ਜਿੰਨੇ ਵੀ ਉਹਨਾਂ ਦੇ ਜੁਆਇੰਟਸ ਆ ਨਾ, ਉਹਦੇ ਵਿੱਚ ਮਤਲਬ ਬਹੁਤ ਹੀ ਜ਼ਿਆਦਾ ਉਹਨਾਂ ਦੇ ਦਰਦ ਹੁੰਦਾ ਵਾ ਹਨਾ। ਜੇ ਤਾਂ ਉਹ ਬੈਠ ਜਾਣ ਤਾਂ ਉਹਨਾਂ ਤੋਂ ਉੱਠ ਨਹੀਂ ਜਾਂਦਾ, ਜੇ ਉਹ ਉੱਠ ਜਾਣ ਤਾਂ ਉਹਨਾਂ ਤੋਂ ਫਿਰ ਬੈਠੇ ਨਹੀਂ ਜਾਂਦਾ ਹੈਗਾ। ਸੋ ਆਹ ਜਿਹੜੀ ਚੀਜ਼ ਆ ਸਾਰਿਆਂ ਦੀ ਪ੍ਰੋਬਲਮ ਆ ਨਾ, ਜਿਹੜੀ ਇਹ ਜਿਹੜੀ ਪ੍ਰੋਬਲਮ ਆ ਗੋਡਿਆਂ ਦੇ ਜੋੜਾਂ ਦੀ ਹਨਾ, ਮੋਢਿਆਂ ਦੇ ਜੋੜਾਂ ਦੀ, ਉਂਗਲਾਂ ਦੇ ਜੋੜਾਂ ਦੀ, ਕਿਸੇ ਵੀ ਮਤਲਬ ਜੁਆਇੰਟ ਦੀ ਆਪਾਂ ਗੱਲ ਕਰੀਏ, ਇਹ ਹਰ ਇੱਕ ਬੰਦੇ ਦੇ ਵਿੱਚ ਮਤਲਬ ਵੀ ਕਾਮਨ ਜਿਹੀ ਹੋ ਗਈ ਆ। ਪਹਿਲਾਂ ਤਾਂ ਦੇਖਦੇ ਹੁੰਦੇ ਸੀ ਮਤਲਬ ਜਿਹਦੀ ਉਮਰ ਚਾਲੀ ਪੰਜਾਹ ਪੰਜਾਹ ਸਾਲ ਤੋਂ ਪਹਿਲਾਂ ਟੱਪ ਜਾਂਦੀ ਸੀ, ਸੱਠ ਸਾਲ ਤੋਂ ਉੱਪਰ ਟੱਪ ਜਾਂਦੀ ਸੀ, ਉਹਨਾਂ ਦੇ ਵਿੱਚ ਹੁੰਦੀ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਵਾ ਮਤਲਬ ਵੀ ਬਹੁਤ ਸਾਰੇ ਲੋਕ, ਪਚੱਤਰ ਪਰਸੈਂਟ ਲੋਕ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਪੱਚੀ ਤੀਹ ਸਾਲ ਤੋਂ ਬਾਅਦ ਹੀ ਮਤਲਬ ਵੀ ਗੋਡੇ ਦੇ ਜੋੜਾਂ ਦਾ ਮਤਲਬ ਵੀ ਨਾ ਸ਼ਿਕਾਰ ਹੋਈ ਜਾਂਦੇ ਨੇ। ਬਹੁਤ ਜ਼ਿਆਦਾ ਮਤਲਬ ਵੀ ਉਹਨਾਂ ਦੇ ਦਰਦ ਹੋਈ ਜਾਂਦਾ। ਜੇ ਤਾਂ ਉਹ ਬਹਿ ਜਾਂਦੇ ਤਾਂ ਉੱਠੇ ਨਹੀਂ ਜਾਂਦਾ, ਜੇ ਉੱਠ ਜਾਣ ਤਾਂ ਉਹਨਾਂ ਤੋਂ ਬੈਠਿਆ ਨਹੀਂ ਜਾਂਦਾ ਹੈਗਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਚੀਜ਼ਾਂ ਪੰਜ ਚੀਜ਼ਾਂ ਤੁਹਾਨੂੰ ਮੈਂ ਇਹੋ ਜਿਹੀਆਂ ਦੱਸਾਂਗਾ, ਅਗਰ ਤੁਸੀਂ ਉਹ ਚੀਜ਼ਾਂ ਘਰ ਦੇ ਵਿੱਚ ਤੁਸੀਂ ਖਾਣੇ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡੇ ਜਿਹੜੇ ਗੋਡੇ ਮੋਢੇ ਆ ਨਾ, ਜਿਹਦੇ ਵੀ ਤੁਹਾਡੇ ਜੁਆਇੰਟ ਦੇ ਪ੍ਰੋਬਲਮ ਆ, ਉਹ ਠੀਕ ਹੋ ਜਾਣਗੇ ਜੀ। ਭਾਵੇਂ ਤੁਹਾਡੀ ਉਮਰ ਜਿੰਨੀ ਮਰਜ਼ੀ ਹੋਵੇ, ਚਾਹੇ ਤੁਸੀਂ ਤੀਹ ਸਾਲ ਦੇ ਹੋ, ਚਾਲੀ ਦੇ ਹੋ, ਪੰਜਾਹ ਦੇ ਹੋ, ਪਚਵੰਜਾ ਦੇ ਹੋ, ਸੱਠ ਦੇ ਹੋ, ਪੈਂਹਠ ਦੇ ਹੋ ਹਨਾ, ਉਹ ਤੁਹਾਡੇ ਗੋਡੇ ਦੁਖਣੇ ਠੀਕ ਹੋ ਜਾਣਗੇ। ਉਹ ਵੀ ਪਤਾ ਕਿੰਨੇ ਦਿਨ ਦੇ ਵਿੱਚ? ਸਿਰਫ ਵੀਹ ਦਿਨ ਦੇ ਵਿੱਚ। ਕਿਉਂਕਿ ਦੇਖੋ, ਜਿਹੜੇ ਗੋਡੇ ਮੋਢੇ ਆ ਇਹ ਸਾਡੇ ਕਿਉਂ ਦੁਖਦੇ ਆ? ਇਹ ਤਾਂ ਦੁਖਦੇ ਆ, ਸਾਡੇ ਅੰਦਰ ਨਾ ਕੈਲਸ਼ੀਅਮ ਦੀ ਕਮੀ ਰਹਿ ਜਾਂਦੀ ਆ। ਕੈਲਸ਼ੀਅਮ ਦੀ ਆਪਾਂ ਜਿਹਨੂੰ ਘਾਟ ਕਹਿ ਦਿੰਦੇ ਆ ਨਾ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਡਾਕਟਰ ਕੋਲ ਜਾਂਦੇ ਨੇ, ਉਹ ਡਾਕਟਰ ਕੋਲ ਜਾ ਕੇ ਕਹਿੰਦੇ ਵੀ ਸਾਡੇ ਗੋਡੇ ਮੋਢੇ ਦੁਖਦੇ ਆ ਜੀ, ਇੱਦਾਂ ਕਰਕੇ ਜੇ ਉੱਠ ਜਾਈਏ ਤਾਂ ਬੈਠੇ ਨਹੀਂ ਜਾਂਦਾ, ਜੇ ਬਹਿ ਜਾਈਏ ਤਾਂ ਉੱਠੇ ਨਹੀਂ ਜਾਂਦਾ ਹੈਗਾ। ਤਾਂ ਡਾਕਟਰ ਕੀ ਕਰਦੇ ਨੇ, ਉਹ ਜਾਂ ਤਾਂ ਉਹਨਾਂ ਦੇ ਇੰਜੈਕਸ਼ਨ ਲਾਈ ਜਾਂਦੇ ਨੇ ਹਨਾ ਕੈਲਸ਼ੀਅਮ ਦੇ, ਜਾਂ ਫਿਰ ਉਹਨਾਂ ਨੂੰ ਦਵਾਈ ਦੇਈ ਜਾਣਗੇ ਕੈਲਸ਼ੀਅਮ ਦੀ, ਤੁਸੀਂ ਇਹ ਦਵਾਈ ਖਾਈ ਚੱਲੋ। ਤੇ ਜਦੋਂ ਡਾਕਟਰ ਜਦੋਂ ਕੈਲਸ਼ੀਅਮ ਦੀ ਦਵਾਈ ਦਿੰਦੇ ਨੇ ਜਾਂ ਉਹਨਾਂ ਮਤਲਬ ਇੰਜੈਕਸ਼ਨ ਲਾਉਂਦੇ ਨੇ, ਜੇ ਉਹ ਆਪਾਂ ਇੰਜੈਕਸ਼ਨ ਦੀ ਕੀਮਤ ਦੀ ਗੱਲ ਕਰੀਏ ਤਾਂ ਮੰਨ ਕੇ ਚੱਲੋ ਯਾਰ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਦੀ ਉਹਦੀ ਕੀਮਤ ਹੋਊਗੀ, ਇਸ ਤੋਂ ਵੱਧ ਨਹੀਂ ਕੀਮਤ ਹੋਊਗੀ। ਤੇ ਉਹ ਡਾਕਟਰ ਉਹ ਇੰਜੈਕਸ਼ਨ ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਇੰਜੈਕਸ਼ਨ ਲਗਾ ਰਹੇ ਨੇ, ਪਰ ਡਾਕਟਰ ਉਹਨਾਂ ਨੂੰ ਕੋਈ ਵਧੀਆ ਘਰ ਦੀ ਚੀਜ਼ ਨਹੀਂ ਦੱਸਦੇ ਹੈਗੇ ਵੀ ਯਾਰ ਤੁਸੀਂ ਇਹ ਚੀਜ਼ ਖਾਓ, ਇਹਦੇ ਵਿੱਚ ਕੈਲਸ਼ੀਅਮ ਆ ਜਿਹੜਾ ਉਹ ਬਹੁਤ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਤੁਸੀਂ ਉਹਦੇ ਨਾਲ ਵੀ ਠੀਕ ਹੋ ਸਕਦੇ ਹੋ।
ਦੇਖੋ ਯਾਰ, ਇੰਜੈਕਸ਼ਨ ਹੋ ਗਿਆ ਜਾਂ ਮੈਡੀਸਨ ਹੋ ਗਈ, ਇੱਕ ਉਹ ਅਲੱਗ ਤੋਂ ਚੀਜ਼ ਆ। ਅਗਰ ਤੁਸੀਂ ਘਰ ਦੇ ਵਿੱਚ ਹੀ ਇਹੋ ਜਿਹੇ ਫੂਡ ਖਾਣੇ ਸ਼ੁਰੂ ਕਰ ਦਿੰਦੇ ਹੋ ਜਿਹਦੇ ਵਿੱਚ ਮਤਲਬ ਵੀ ਕੈਲਸ਼ੀਅਮ ਬਹੁਤ ਜ਼ਿਆਦਾ ਵਾ, ਤਾਂ ਤੁਹਾਡੇ ਗੋਡੇ ਮੋਢੇ ਆਪੇ ਨੇ ਆਪ ਹੀ ਠੀਕ ਹੋ ਜਾਣੇ ਦੁਖਣੇ। ਸੋ ਦੇਖੋ, ਜਿਹੜਾ ਕੈਲਸ਼ੀਅਮ ਨਾ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਕੈਲਸ਼ੀਅਮ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਵੀ ਸਾਡੀ ਗਤੀ ਹੈ ਨਹੀਂ ਗੀ। ਕੈਲਸ਼ੀਅਮ ਜਿਹੜਾ ਬਣਦਾ ਵਾ, ਸਾਡੀ ਬੋਡੀ ਉਹਨੂੰ ਆਪ ਬਣਾਉਂਦੀ ਆ। ਉਹਨੂੰ ਕੈਲਸ਼ੀਅਮ ਸਾਡੀ ਬੋਡੀ ਆਪ ਪ੍ਰੋਡਿਊਸ ਕਰਦੀ ਆ, ਆਪ ਬਣਾਉਂਦੀ ਆ। ਕਈ ਵਾਰੀ ਇਹ ਹੋ ਜਾਂਦਾ, ਕਈ ਵਾਰੀ ਨਾ ਬੰਦਾ ਜ਼ਿਆਦਾ ਕੰਮ ਕਰਨ ਲੱਗ ਜਾਂਦਾ ਵਾ, ਜਾਂ ਫਿਰ ਕਈ ਵਾਰੀ ਬੰਦਾ ਐਕਸਰਸਾਈਜ਼ਾਂ ਹੀ ਛੱਡ ਦਿੰਦਾ ਵਾ, ਉਹਦੇ ਨਾਲ ਵੀ ਉਹਦੀ ਬੋਡੀ ਆ ਜਿਹੜੀ ਉਹ ਕੈਲਸ਼ੀਅਮ ਬਣਾਉਣਾ, ਮਤਲਬ ਜਿੱਦਾਂ ਜਿੱਦਾਂ ਬੰਦੇ ਦੀ ਉਮਰ ਵਧੀ ਜਾਂਦੀ ਆ, ਬੋਡੀ ਉਹਦੀ ਕੈਲਸ਼ੀਅਮ ਬਣਾਉਣਾ ਨਾ ਘਟਾ ਦਿੰਦੀ ਆ ਹੌਲੀ ਹੌਲੀ। ਕਿਉਂ? ਕਿਉਂਕਿ ਤੁਸੀਂ ਆਪਣੀ ਬੋਡੀ ਦੇ ਵਿੱਚ ਉਹ ਫੂਡ ਵੀ ਖਾਣਾ ਬੰਦ ਕਰ ਦਿੰਦੇ। ਜਦੋਂ ਤੁਸੀਂ ਉਹ ਫੂਡ ਆ ਜਿਹੜਾ, ਜਿਹੜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਪੰਜ ਫੂਡ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਵਾ, ਤੁਸੀਂ ਉਹ ਖਾਂਦੇ ਨਹੀਂ ਹੋਣੇ, ਬਿਲਕੁਲ ਨਹੀਂ ਖਾਂਦੇ ਹੋਣੇ, ਤਾਂ ਤੁਹਾਡਾ ਮਤਲਬ ਵੀ ਕੈਲਸ਼ੀਅਮ ਆ ਜਿਹੜਾ ਉਹ ਵੱਧਦਾ ਨਹੀਂ ਹੈਗਾ। ਬਹੁਤ ਸਾਰੇ ਲੋਕ ਦੇਖਿਓ ਤੁਸੀਂ, ਡਾਕਟਰ ਵੀ ਤੁਹਾਨੂੰ ਇਹ ਚੀਜ਼ ਕਹਿਣਗੇ ਕਹਿਣਗੇ ਦੁੱਧ ਪੀਓ ਜ਼ਿਆਦਾ ਤੋਂ ਜ਼ਿਆਦਾ, ਵੀ ਦੁੱਧ ਦੇ ਵਿੱਚ ਕੀ ਆ, ਵੀ ਦੁੱਧ ਵਿੱਚ ਜ਼ਿਆਦਾ ਕੈਲਸ਼ੀਅਮ ਹੁੰਦਾ ਵਾ। ਅਸੀਂ ਵੀ ਬਹੁਤ ਦੋ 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 ਗਲਾਸ, ਤਿੰਨ ਤਿੰਨ ਗਲਾਸ ਦੁੱਧ ਪੀ ਜਾਂਦੇ ਆ, ਪਰ ਸਾਡੇ ਗੋਡੇ ਮੋਢੇ ਫਿਰ ਵੀ ਦੁਖੀ ਜਾਂਦੇ ਆ। ਪਰ ਜਿਹੜਾ ਕੈਲਸ਼ੀਅਮ ਦੀ ਮੈਂ ਗੱਲ ਕਰਾਂ, ਦੁੱਧ ਦੇ ਵਿੱਚ ਜ਼ਿਆਦਾ ਕੈਲਸ਼ੀਅਮ ਨਹੀਂ ਹੁੰਦਾ ਹੈਗਾ। ਲੋਕ ਤੁਹਾਨੂੰ ਪਾਗਲ ਬਣਾ ਰਹੇ ਨੇ, ਡਾਕਟਰ ਤੁਹਾਨੂੰ ਬੇਵਕੂਫ ਬਣਾ ਰਹੇ ਨੇ। ਉਹ ਦੁੱਧ ਦੇ ਵਿੱਚ ਇੰਨਾ ਕੈਲਸ਼ੀਅਮ ਨਹੀਂ ਹੁੰਦਾ ਹੈਗਾ। ਦੁੱਧ ਦੇ ਵਿੱਚ ਕਿੰਨਾ ਕੈਲਸ਼ੀਅਮ ਹੁੰਦਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਉਹ ਮੈਂ ਸਾਰਾ ਕੁਝ ਨਾ, ਸਾਰੀ ਡਿਟੇਲ ਪਹਿਲਾਂ ਮੈਂ ਤੁਹਾਡੇ ਵਾਸਤੇ ਆ ਦੋ ਤਿੰਨ ਪੇਜਾਂ ਦੇ ਉੱਤੇ ਮੈਂ ਲਿਖ ਕੇ ਰੱਖੀ ਹੋਈ ਆ, ਕਿਉਂਕਿ ਜਿਨ੍ਹਾਂ ਦੇ ਮੇਰੇ ਭੈਣ ਭਰਾਵਾਂ ਦੇ ਬਹੁਤ ਸਾਰੇ ਮਤਲਬ ਇਹ ਸਵਾਲ ਨੇ, ਉਹਨਾਂ ਦੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਏ ਕਿਤੇ ਕਿ ਵੀਰ ਜੀ ਸਾਡੇ ਗੋਡੇ ਮੋਢੇ ਬਹੁਤ ਦੁਖਦੇ ਆ, ਅਸੀਂ ਕੀ ਕਰੀਏ, ਕਿਹੜੀ ਐਕਸਰਸਾਈਜ਼ ਕਰੀਏ, ਅਸੀਂ ਕੀ ਖਾਈਏ। ਸੋ ਮੈਂ ਸੋਚਿਆ ਵੀ ਜੇ ਮੈਂ ਇਕੱਲੇ ਇਕੱਲੇ ਨੂੰ ਦੱਸਣ ਲੱਗ ਗਿਆ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ, ਕਿਉਂ ਨਾ ਮੈਂ ਤੁਹਾਡੇ ਵਾਸਤੇ ਇੱਕ ਵੀਡੀਓ ਹੀ ਬਣਾਵਾਂ। ਸੋ ਇਸ ਕਰਕੇ ਪਲੀਜ਼ ਇਹ ਵੀਡੀਓ ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ ਆ, ਜਿਨ੍ਹਾਂ ਦੇ ਘਰੇ ਬਜ਼ੁਰਗ ਆ ਜਾਂ ਬਜ਼ੁਰਗ ਨਹੀਂ ਹੈਗੇ ਆਪ, ਕਿਉਂਕਿ ਇਹ ਪ੍ਰੋਬਲਮ ਹਰ ਇੱਕ ਬੰਦੇ ਨੂੰ ਆਊਗੀ। ਜੇ ਤੁਸੀਂ ਹੁਣੇ ਇਹੀ ਫੂਡ ਤੁਸੀਂ ਖਾਣੇ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਨੂੰ ਇਹ ਪ੍ਰੋਬਲਮ ਦਾ ਸਾਹਮਣਾ ਬਿਲਕੁਲ ਨਹੀਂ ਕਰਨਾ ਪਏਗਾ ਜੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵਾ, ਜਿਹੜਾ ਕੈਲਸ਼ੀਅਮ ਆ ਨਾ ਸਾਡੇ ਲਈ ਬਹੁਤ ਹੀ ਜ਼ਿਆਦਾ ਮਤਲਬ ਜ਼ਰੂਰੀ ਆ। ਜਦੋਂ ਸਾਡੇ ਗੋਡੇ ਮੋਢੇ ਜਿੰਨੇ ਵੀ ਮੰਨ ਲਓ ਜੁਆਇੰਟ ਦੁਖਣੇ ਸ਼ੁਰੂ ਹੋ ਜਾਂਦੇ, ਤਾਂ ਸਮਝ ਲਓ ਤੁਹਾਡੇ ਅੰਦਰ ਮਤਲਬ ਵੀ ਕੈਲਸ਼ੀਅਮ ਦੀ ਕਮੀ ਹੈਗੀ ਹੀ ਹੈਗੀ ਆ। ਕੈਲਸ਼ੀਅਮ ਆ ਸਾਡੀ ਹੱਡੀਆਂ ਲਈ, ਦੰਦਾਂ ਲਈ, ਹਾਰਟ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਨਾ ਸਾਡੇ ਅੰਦਰ ਮਤਲਬ ਵੀ ਕੈਲਸ਼ੀਅਮ ਹੋਊਗਾ, ਉਨਾ ਵਧੀਆ ਸਾਡੀਆਂ ਹੱਡੀਆਂ ਹੋਣਗੀਆਂ, ਜੁਆਇੰਟ ਹੋਣਗੇ ਤੇ ਸਾਡਾ ਹਾਰਟ ਵਧੀਆ ਰਹੇਗਾ ਸਾਡਾ, ਹਨਾ। ਸੋ ਇਸ ਤਰ੍ਹਾਂ ਦੀ ਮਤਲਬ ਸਾਨੂੰ ਜਿਹੜੀ ਥਕਾਵਟ ਵਗੈਰਾ ਨਹੀਂ ਹੋਊਗੀ। ਜਦੋਂ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ ਸਾਡੇ ਅੰਦਰ, ਸਾਨੂੰ ਥਕਾਵਟ ਹੋਣੀ ਸ਼ੁਰੂ ਹੋ ਜਾਂਦੀ ਹੈ। ਸਾਡੀ ਬੋਡੀ 'ਚ ਤੁਸੀਂ ਦੇਖਿਆ ਹੋਣਾ ਲੱਤਾਂ ਦੇ ਵਿੱਚ ਕਰੈਂਪ ਪੈਣੇ ਸ਼ੁਰੂ ਹੋ ਜਾਂਦੇ ਆ, ਹਨਾ। ਤੁਹਾਡਾ ਸਰੀਰ ਟੁੱਟਣਾ ਸ਼ੁਰੂ ਹੋ ਜਾਂਦਾ, ਤੁਹਾਨੂੰ ਨੀਂਦ ਆਈ ਜਾਊਗੀ, ਤੁਹਾਨੂੰ ਸਾਰਾ ਟਾਈਮ ਮਤਲਬ ਵੀ ਸੁਸਤੀ ਜਿਹੀ ਰਹੂਗੀ, ਤੁਹਾਡਾ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰੂਗਾ। ਕਿਉਂ? ਕਿਉਂਕਿ ਤੁਹਾਡੇ ਅੰਦਰ ਕੈਲਸ਼ੀਅਮ ਦੀ ਘਾਟ ਵਾ। ਜਦੋਂ ਮਤਲਬ ਮੰਨ ਕੇ ਚੱਲੋ ਤੁਹਾਨੂੰ ਮਤਲਬ ਜੁਆਇੰਟ ਪੇਨ ਸ਼ੁਰੂ ਹੋ ਜਾਣ, ਤੁਹਾਡੇ ਤੇ ਕੈਲਸ਼ੀਅਮ ਦੀ ਕਮੀ ਹੋ ਜਾਏ ਨਾ, ਤੁਸੀਂ ਡਾਕਟਰ ਕੋਲ ਜਾਂਦੇ ਹੋ, ਉਹ ਫਿਰ ਤੁਹਾਡਾ ਇੰਜੈਕਸ਼ਨ ਲਾਈ ਜਾਏਗਾ, ਤੁਹਾਨੂੰ ਮੈਡੀਸਨ ਦੇਈ ਜਾਏਗਾ। ਉਹ ਪਰ ਤੁਹਾਨੂੰ ਕਦੇ ਨਹੀਂ ਕਹੇਗਾ ਵੀ ਤੁਸੀਂ ਆਹ ਫੂਡ ਖਾਓ, ਉਹਦੇ ਨਾਲ ਮਤਲਬ ਕੀ ਹੈ ਵੀ ਤੁਹਾਡੇ ਅੰਦਰ ਕੈਲਸ਼ੀਅਮ ਦੀ ਕਮੀ ਹੈ ਜਿਹੜੀ ਉਹ ਪੂਰੀ ਹੋ ਜੂਗੀ। ਉਹ ਕਿਉਂ ਨਹੀਂ ਦੱਸਦੇ? ਉਹਨੂੰ ਪਤਾ ਯਾਰ ਜੇ ਅਸੀਂ ਇਹ ਬੰਦੇ ਨੂੰ ਫੂਡ ਦੇ ਬਾਰੇ ਦੱਸਤਾ ਤਾਂ ਇਹ ਇਹ ਤਾਂ ਠੀਕ ਹੋ ਜਾਊਗਾ, ਸਾਡੇ ਕੋਲ ਤਾਂ ਆਉਣਾ ਨਹੀਂ, ਸਾਡਾ ਤਾਂ ਕੰਮ ਹੀ ਬੰਦ ਹੋ ਜਾਣਾ।
ਠੀਕ ਹੈ ਨਾ? ਕਿਉਂਕਿ ਜਿਹੜਾ ਉਹ ਦੋ ਸੌ ਰੁਪਏ ਦਾ ਇੰਜੈਕਸ਼ਨ ਆ ਰਿਹਾ, ਉਹ ਤੁਹਾਡੇ ਪੰਜ ਹਜ਼ਾਰ ਰੁਪਏ ਦਾ ਇੰਜੈਕਸ਼ਨ ਲਾ ਰਿਹਾ। ਤੁਹਾਨੂੰ ਕਿਹੜਾ ਦਿਖਾਉਂਦਾ ਵੀ ਇਹਦੀ ਕਿੰਨੀ ਕੀਮਤ ਆ? ਤੁਸੀਂ ਚੁੱਪ ਕਰਕੇ ਲਵਾਈ ਜਾਂਦੇ ਹੋ, ਤੁਹਾਨੂੰ ਥੋੜਾ ਜਿਹਾ ਆਰਾਮ ਆ ਜਾਂਦਾ, ਤੁਸੀਂ ਕਹਿੰਦੇ ਹੋ ਯਾਰ ਉਹ ਡਾਕਟਰ ਹੀ ਬੜਾ ਵਧੀਆ ਵਾ, ਉਹਨੇ ਮੇਰੇ ਗੋਡੇ ਦੁਖਣੇ ਹਨਾ ਠੀਕ ਕਰਤੇ, ਮੇਰੇ ਗੋਡਿਆਂ ਦੇ ਵਿੱਚ ਮਤਲਬ ਇੱਦਾਂ ਕੋਈ ਚੀਜ਼ ਹੀ ਨਹੀਂ ਰਹੀ ਹੈਗੀ। ਸੋ ਅਗਰ ਤੁਸੀਂ ਇਹੋ ਜਿਹੀ ਚੀਜ਼ਾਂ ਤੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਨਾ, ਤੁਸੀਂ ਆਪਣੇ ਗੋਡੇ ਮੋਢੇ ਜੁਆਇੰਟ ਜਿੰਨੇ ਵੀ ਠੀਕ ਕਰਨਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ। ਹੁਣ ਮੈਂ ਤੁਹਾਨੂੰ ਪੰਜ ਫੂਡ ਇਹੋ ਜਿਹੇ ਦੱਸਾਂਗਾ ਜਿਹੜੇ ਤੁਹਾਡੇ ਘਰ ਦੇ ਵਿੱਚ ਹੀ ਆ, ਤੁਸੀਂ ਜੇ ਉਹ ਖਾਣੇ ਸ਼ੁਰੂ ਕਰ ਦੋਗੇ ਨਾ, ਮੈਂ ਜ਼ਿਆਦਾ ਨਹੀਂ ਕਹਿੰਦਾ ਹੈਗਾ, ਸਿਰਫ ਵੀਹ ਦਿਨ, ਸਿਰਫ ਵੀਹ ਦਿਨ ਤੁਸੀਂ ਉਹ ਫੂਡ ਖਾਣੇ ਸ਼ੁਰੂ ਕਰ ਦਿਓ, ਤੁਹਾਨੂੰ ਤੁਹਾਡੇ ਆਪਣੇ ਆਪ ਤੁਹਾਡੀ ਬੋਡੀ ਦੇ ਵਿੱਚ ਬਦਲਾਵ ਦਿਖਣਾ ਤੁਹਾਨੂੰ ਸ਼ੁਰੂ ਹੋ ਜਾਏਗਾ। ਤੁਹਾਡੇ ਗੋਡੇ ਮੋਢੇ ਜਿੰਨੇ ਵੀ ਜੁਆਇੰਟ ਦੁਖਦੇ ਆ, ਉਹ ਬਿਲਕੁਲ ਠੀਕ ਹੋ ਜਾਣਗੇ ਜੀ। ਸੋ ਉਹ ਕਿਹੜੇ ਪੰਜ ਵੈਜੀਟੇਰੀਅਨ ਫੂਡ ਨੇ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਵੱਧ ਮਾਤਰਾ ਵਿੱਚ ਪਾਇਆ ਜਾਂਦਾ ਵਾ, ਤੇ ਤੁਸੀਂ ਉਹ ਕਿੱਥੋਂ ਲੈ ਸਕਦੇ ਹੋ ਤੇ ਉਹਨਾਂ ਨੂੰ ਕਿਵੇਂ ਖਾਣਾ ਵਾ? ਸੋ ਆਪਾਂ ਜੇ ਸਭ ਤੋਂ ਵੱਧ ਪਹਿਲਾਂ ਆਪਾਂ ਫੂਡ ਦੀ ਗੱਲ ਕਰੀਏ, ਉਹ ਕਿਹੜਾ ਵੈਜੀਟੇਰੀਅਨ ਫੂਡ ਆ ਜਿਹਦੇ ਵਿੱਚ ਮਤਲਬ ਵੀ ਕੈਲਸ਼ੀਅਮ ਸਾਰਿਆਂ ਨਾਲੋਂ ਵੱਧ ਹੁੰਦਾ ਜੀ? ਉਹ ਫੂਡ ਹੈਗਾ ਵਾ ਚੂਨਾ ਵਾ। ਚੂਨਾ ਤੁਸੀਂ ਸੁਣਿਆ ਹੋਣਾ ਹਨਾ, ਕਈ ਮੇਰੇ ਭੈਣ ਭਰਾ ਯੂਜ਼ ਵੀ ਕਰਦੇ ਹੋਣੇ ਚੂਨੇ ਨੂੰ। ਤੇ ਚੂਨਾ ਮੈਂ ਖੁਦ ਆਪ ਵੀ ਮੈਂ ਯੂਜ਼ ਕੀਤਾ ਵਾ, ਕਿਉਂਕਿ ਮੇਰੇ ਨਾ ਸ਼ੋਲਡਰ ਤੇ ਸੱਟ ਲੱਗ ਗਈ ਸੀ, ਮੈਂ ਇਹਦਾ ਆਪਰੇਟ ਕਰਵਾਇਆ ਸੀਗਾ। ਸੋ ਮੈਂ ਨਾ ਫਿਰ ਆਪਰੇਟ ਕਰਵਾਉਣ ਤੋਂ ਬਾਅਦ ਮੈਨੂੰ ਕੈਲਸ਼ੀਅਮ ਦੀ ਮਤਲਬ ਵੀ ਪ੍ਰੋਬਲਮ ਆਉਣ ਲੱਗ ਗਈ ਸੀ ਕਿ ਬਹੁਤ ਘੱਟ ਗਿਆ ਸੀ ਮੇਰੀ ਬੋਡੀ ਦੇ ਵਿੱਚ। ਸੋ ਮੈਂ ਨਾ ਚੂਨਾ ਇਹਨੂੰ ਰੈਗੂਲਰ ਮੈਂ ਤਿੰਨ ਮਹੀਨੇ ਖਾਧਾ, ਫਿਰ ਬੰਦ ਕਰ ਦਿੰਦਾ ਸੀ, ਫਿਰ ਤਿੰਨ ਮਹੀਨੇ ਖਾਂਦਾ ਸੀ, ਫਿਰ ਬੰਦ ਕਰ ਦਿੰਦਾ ਸੀ। ਉਹ ਚੂਨੇ ਨਾਲ ਮੈਨੂੰ ਮਤਲਬ ਵੀ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ। ਉਹ ਚੂਨਾ ਤੁਹਾਨੂੰ ਕਿੱਥੋਂ ਮਿਲੇਗਾ? ਇੱਕ ਤਾਂ ਹੁੰਦਾ ਕਲੀ ਕਰਨ ਵਾਲਾ ਚੂਨਾ ਹੁੰਦਾ, ਉਹ ਨਹੀਂ ਚੂਨਾ ਲੈਣਾ ਹੈਗਾ ਤੁਸੀਂ ਨਾ। ਜਿਵੇਂ ਜਿਹੜਾ ਚੂਨਾ ਹੁੰਦਾ ਵਾ, ਉਹਨੂੰ ਛੋਟੀ ਛੋਟੀ ਪੂੜੀਆਂ ਦੇ ਵਿੱਚ ਆਉਂਦਾ, ਉਹ ਦੋ ਤਿੰਨ ਰੁਪਏ ਦੀ ਪੂੜੀ ਹੁੰਦੀ ਆ। ਉਹ ਤੁਹਾਨੂੰ ਮਿਲੇਗਾ ਜਾਂ ਤਾਂ ਤੁਹਾਨੂੰ ਕਰਿਆਨੇ ਦੀ ਦੁਕਾਨ ਦੇ ਉੱਤੋਂ ਮਿਲੇਗਾ, ਜਾਂ ਫਿਰ ਤੁਹਾਨੂੰ ਮਿਲੇਗਾ ਪਾਨ ਮਸਾਲੇ ਵਾਲੇ ਦੀ ਦੁਕਾਨ ਤੋਂ ਮਿਲੇਗਾ। ਉਹਨੂੰ ਕਹੋ ਵੀ ਸਾਨੂੰ ਇੱਕ ਚੂਨਾ ਦੇ ਦਿਓ, ਚੂਨੇ ਦੋ ਤਿੰਨ ਰੁਪਏ ਦੀ ਪੂੜੀ ਦੇਗਾ। ਤੁਸੀਂ ਉਹਨੂੰ ਲੈ ਕੇ ਤੁਸੀਂ ਹੁਣ ਉਹਨੂੰ ਖਾਣਾ ਕਿਵੇਂ ਆ? ਤੁਸੀਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਜਦੋਂ ਉਹਨੂੰ ਖਾਣਾ ਵਾ ਨਾ, ਜਿਹੜਾ ਚੌਲ ਦਾ ਦਾਣਾ ਹੁੰਦਾ ਨਾ, ਚੌਲ ਦਾ ਦਾਣਾ, ਚੌਲ ਦੇ ਦਾਣੇ ਜਿੰਨਾ ਤੁਸੀਂ ਉਹ ਚੂਨੇ ਨੂੰ ਚਮਚ ਨਾਲ ਥੋੜਾ ਜਿਹਾ ਉਂਗਲ ਤੇ ਰੱਖ ਕੇ ਨਾ ਉਹਨੂੰ ਦਹੀਂ ਦੇ ਵਿੱਚ ਤੁਸੀਂ ਪਾ ਕੇ ਖਾਣਾ ਵਾ, ਕਿਉਂਕਿ ਦਹੀਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਛੇਤੀ ਅਸਰ ਕਰਦਾ ਵਾ। ਕਿਉਂਕਿ ਜਿਹੜਾ ਦਹੀਂ ਆ, ਇੱਕ ਤਾਂ ਆਪ ਦਹੀਂ ਕੈਲਸ਼ੀਅਮ ਦਾ ਵਧੀਆ ਸੋਰਸ ਆ, ਤੇ ਉੱਤੋਂ ਉਹਦੇ ਵਿੱਚ ਤੁਸੀਂ ਚੂਨਾ ਵੀ ਮਿਕਸ ਕਰਤਾ। ਜਦੋਂ ਤੁਸੀਂ ਉਹਦੇ ਵਿੱਚ ਚੂਨਾ ਮਿਕਸ ਕਰ ਦੋਗੇ ਜੀ, ਤਾਂ ਉਹਦਾ ਅਸਰ ਆ ਜਿਹੜਾ ਡਬਲ ਹੋ ਜਾਏਗਾ। ਤੇ ਜਿਹੜਾ ਤੁਹਾਡੀ ਮਤਲਬ ਕੈਲਸ਼ੀਅਮ ਦੀ ਕਮੀ ਆ ਨਾ, ਚੂਨਾ ਉਹ ਸਾਰਿਆਂ ਨਾਲੋਂ ਬੈਸਟ ਆ, ਉਹਦੇ ਵਿੱਚ ਸਾਰਿਆਂ ਨਾਲੋਂ ਵੱਧ ਕੈਲਸ਼ੀਅਮ ਪਾਇਆ ਜਾਂਦਾ ਵਾ। ਜਿਹੜਾ ਚੂਨਾ ਵਾ, ਚੂਨੇ ਨੂੰ ਜੇ ਤੁਸੀਂ ਪਾਣੀ ਦੇ ਵਿੱਚ ਪਾ ਕੇ ਤੁਸੀਂ ਪੀਓਗੇ ਨਾ, ਉਹਨੇ ਅਸਰ ਬਿਲਕੁਲ ਨਹੀਂ ਕਰਨਾ ਹੈਗਾ। ਸੋ ਇਸ ਕਰਕੇ ਜੇ ਉਹਨੂੰ ਖਾਣਾ ਵਾ, ਜਦੋਂ ਵੀ ਤੁਸੀਂ ਰੋਟੀ ਖਾਣੀ ਆ, ਦਹੀਂ ਦੀ ਕੌਲੀ ਇੱਕ ਜ਼ਰੂਰ ਖਾਓ, ਤੇ ਦਹੀਂ ਦੇ ਵਿੱਚ ਨਾ ਤੁਸੀਂ ਇੱਕ ਚੌਲ ਦੇ ਦਾਣੇ ਜਿੰਨਾ, ਜ਼ਿਆਦਾ ਨਹੀਂ, ਜ਼ਿਆਦਾ ਖਾਓਗੇ ਤਾਂ ਤੁਹਾਨੂੰ ਨੁਕਸਾਨ ਕਰੇਗਾ। ਤੁਸੀਂ ਚੌਲ ਦੇ ਦਾਣੇ ਜਿੰਨਾ ਨਾ ਚੂਨਾ ਲਿਆਓ, ਉਹ ਜਿਹੜੀ ਦੋ ਰੁਪਏ ਦੀ ਪੂੜੀ ਆ ਤੁਹਾਡੀ ਘੱਟੋ ਘੱਟ ਵੀਹ ਤੀਹ ਦਿਨ ਚੱਲ ਜੇਗੀ। ਉਹ ਵੀਹ ਤੀਹ ਦਿਨ ਨਾਲ ਪੂੜੀ ਜਿਹੜੀ ਚੱਲੇਗੀ, ਉਹਦੇ ਇੱਕ ਪੂੜੀ ਨਾਲ ਹੀ ਫਰਕ ਪੈ ਜਾਣਾ। ਤੁਸੀਂ ਉਹਨੂੰ ਦਹੀਂ ਦੇ ਵਿੱਚ ਪਾ ਕੇ ਖਾਣਾ ਚੂਨਾ ਜੀ, ਹਨਾ। ਬਹੁਤ ਜਿਹੜਾ ਚੂਨਾ, ਉਹ ਚੂਨੇ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਬਹੁਤ ਹੀ ਜ਼ਿਆਦਾ ਬੈਨੀਫਿਟ ਨੇ। ਜਿਨ੍ਹਾਂ ਦੇ ਇਨਸਾਨਾਂ ਦੇ ਵਿੱਚ ਮਰਦਾਨਾ ਕਮਜ਼ੋਰੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੁੰਦੀ ਹੈ ਨਾ, ਉਹਦੇ ਵਾਸਤੇ ਵੀ ਜਿਹੜੇ ਆਯੁਰਵੈਦਿਕ ਵਾਲੇ ਨੇ ਹਨਾ, ਜਾਂ ਆਯੁਰਵੈਦਿਕ ਦੇ ਵਿੱਚ ਲਿਖਿਆ ਹੋਇਆ ਵਾ, ਅਗਰ ਤੁਸੀਂ ਚੂਨੇ ਨੂੰ ਯੂਜ਼ ਕਰਦੇ ਹੋ, ਤੁਹਾਡੀ ਮਤਲਬ ਵੀ ਜਿਹੜੀ ਮਰਦਾਨਾ ਕਮਜ਼ੋਰੀ ਉਹ ਵੀ ਦੂਰ ਹੋ ਜਾਏਗੀ। ਬਟ ਕੀ ਆ, ਉਹਨੂੰ ਲੈਣ ਦਾ ਤਰੀਕਾ ਵੱਖਰਾ ਹੁੰਦਾ ਵਾ, ਠੀਕ ਹੈ ਜੀ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੇ ਤੁਹਾਡੇ ਜੁਆਇੰਟ ਪੇਨ ਕਰਦੇ ਆ ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਉਹਨੂੰ ਦਹੀਂ ਦੇ ਵਿੱਚ ਪਾ ਕੇ ਲੈਣਾ। ਲੈਣਾ ਕਿੰਨਾ? ਚੌਲ ਦੇ ਦਾਣੇ ਜਿੰਨਾ ਬਸ, ਹਨਾ। ਕਈ ਬੰਦੇ ਦਾਲ ਦੇ ਵਿੱਚ ਪਾ ਕੇ ਵੀ ਲੈ ਸਕਦੇ ਨੇ। ਦਾਲ ਜਿਵੇਂ ਕੋਈ ਵੀ ਦਾਲ ਸਬਜ਼ੀ ਆ, ਉਹਦੇ ਵਿੱਚ ਇੱਕ ਮਤਲਬ ਚੌਲ ਦੇ ਦਾਣੇ ਜਿੰਨਾ ਪਾਓ ਤਾਂ ਵੀ ਤੁਸੀਂ ਲੈ ਸਕਦੇ ਹੋ। ਕਈ ਬੰਦੇ ਗੰਨੇ ਦਾ ਰਸ ਨਹੀਂ ਹੁੰਦਾ, ਗੰਨੇ ਦਾ ਰਸ ਹੁੰਦਾ ਵਾ, ਉਹ ਗੰਨੇ ਦੇ ਰਸ ਦੇ ਵਿੱਚ ਪਾ ਕੇ ਉਹਨੂੰ ਘੋਲ ਕੇ ਪੀ ਲੈਂਦੇ ਨੇ। ਜਿਹੜੇ ਬੰਦੇ ਦੇ ਵਿੱਚ ਮਤਲਬ ਮਰਦਾਨਾ ਕਮਜ਼ੋਰੀ ਹੁੰਦੀ ਹੈ ਜੀ, ਉਹ ਮਤਲਬ ਚੌਲ ਦੇ ਦਾਣੇ ਜਿੰਨਾ ਨਾ ਚੂਨੇ ਨੂੰ ਗੰਨੇ ਦੇ ਰਸ ਦੇ ਵਿੱਚ ਪਾ ਕੇ ਲੈਂਦੇ ਨੇ। ਸੋ ਐਂ ਵੀ ਹਰ ਇੱਕ ਚੂਨੇ ਨੂੰ ਹਰ ਇੱਕ ਲੈਣ ਦਾ ਤਰੀਕਾ ਵੱਖਰਾ ਹੁੰਦਾ ਵਾ, ਜਿੱਦਾਂ ਦੀ ਉਹਦੀ ਬਿਮਾਰੀ ਹੁੰਦੀ ਆ ਇਦਾਂ ਦਾ ਲੈਣ ਦਾ ਤਰੀਕਾ ਵੱਖਰਾ ਹੁੰਦਾ ਵਾ। ਤੁਸੀਂ ਦੇਖੋ ਹੱਡੀਆਂ ਦੇ ਵਾਸਤੇ ਖਾਣਾ ਵਾ, ਕੈਲਸ਼ੀਅਮ ਵਾਸਤੇ ਖਾਣਾ ਵਾ, ਤਾਂ ਤੁਸੀਂ ਕੀ ਕਰਨਾ, ਚੂਨੇ ਨੂੰ ਚੌਲ ਦੇ ਦਾਣੇ ਜਿੰਨਾ ਲੈਣਾ ਵਾ, ਦਹੀਂ ਦੇ ਵਿੱਚ ਪਾ ਲੈਣਾ ਜਾਂ ਫਿਰ ਦਾਲ ਦੇ ਵਿੱਚ ਪਾ ਲੈਣਾ, ਦੋਵਾਂ ਦੇ ਵਿੱਚ ਤੁਸੀਂ ਪਾ ਸਕਦੇ ਹੋ। ਪਹਿਲਾ ਫੂਡ ਤਾਂ ਇਹ ਆ। ਇਹ ਤੁਹਾਨੂੰ ਚੂਨਾ ਕਿਸੇ ਵੀ ਕਰਿਆਨੇ ਦੀ ਦੁਕਾਨ ਤੋਂ ਜਾਂ ਫਿਰ ਪਾਨ ਸ਼ੋਪ ਵਾਲਿਆਂ ਤੋਂ ਮਿਲ ਜੇਗਾ, ਤੁਸੀਂ ਉਹਦੇ ਕੋਲੋਂ ਲੈ ਸਕਦੇ ਹੋ। ਚੂਨੇ ਦਾ ਇੱਕ ਸਭ ਤੋਂ ਵੱਡਾ ਬੈਨੀਫਿਟ ਦੱਸਾਂ ਪਤਾ ਕੀ ਆ? ਜਿਹੜੇ ਮੇਰੇ ਭੈਣ ਭਰਾ ਜਮਾਂਦਰੂ ਹੀ ਮੰਦ ਬੁੱਧੀ ਨੇ, ਜਮਾਂਦਰੂ ਤੋਂ ਹੀ ਮੰਦ ਬੁੱਧੀ ਨੇ, ਜਾਂ ਉਹਨਾਂ ਦੇ ਮਤਲਬ ਵੀ ਅੰਗ ਪੈਰ ਤੇ ਸੱਟ ਲੱਗੀ ਹੋਈ ਹੈ ਜੰਮਦੇ ਸਾਰ ਹੀ, ਤੁਸੀਂ ਦੇਖਿਆ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਜੰਮਦੇ ਸਾਰ ਹੀ ਉਹਨਾਂ ਦੇ ਅੰਗ ਪੈਰ ਟੇਢੇ ਹੁੰਦੇ ਨੇ, ਜਾਂ ਉਹਨਾਂ ਦੀ ਮਤਲਬ ਵੀ ਚੱਲਣ ਦੀ ਮਤਲਬ ਤਰੀਕਾ ਸਹੀ ਨਹੀਂ ਹੁੰਦਾ, ਅਲੱਗ-ਅਲੱਗ ਹੁੰਦਾ। ਜੇ ਉਹ ਵੀ ਚੂਨਾ ਖਾਣਾ ਸ਼ੁਰੂ ਕਰ ਦੇਣ ਨਾ, ਚੂਨਾ ਖਾਣਾ ਸ਼ੁਰੂ ਕਰ ਦੇਣ, ਮੈਂ ਕਹਿੰਦਾ ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਦਾ ਬਹੁਤ ਜ਼ਿਆਦਾ ਬੈਨੀਫਿਟ ਹੋਵੇਗਾ। ਉਹ ਜਿਨ੍ਹਾਂ ਦੇ ਵਿੱਚ ਮਤਲਬ ਉਮਰ ਵੱਧ ਜਾਂਦੀ ਆ, ਮੰਦਬੁੱਧੀ ਰਹਿੰਦੀ ਆ, ਉਹ ਖਾਣਾ ਸ਼ੁਰੂ ਕਰ ਦੇਣ ਦਾਲ ਦੇ ਵਿੱਚ ਪਾ ਕੇ, ਤੁਸੀਂ ਇੱਕ ਸਾਲ ਬਾਅਦ ਦੇਖਿਓ ਉਹ ਬੱਚਾ ਠੀਕ ਹੋ ਜਾਏਗਾ ਇੱਕ ਸੌ ਇੱਕ ਪਰਸੈਂਟ। ਤੁਸੀਂ ਇਹ ਚੀਜ਼ ਨਹੀਂ ਮਤਲਬ ਮੰਨਦੇ ਨਾ, ਤੁਸੀਂ ਇੱਕ ਵਾਰੀ ਖੁਦ ਖਾ ਕੇ ਦੇਖੋ, ਤੁਹਾਨੂੰ ਖੁਦ ਨੂੰ ਪਤਾ ਲੱਗੇਗਾ, ਕਿਉਂਕਿ ਮੈਂ ਖੁਦ ਇਹ ਚੀਜ਼ ਖਾਧੀ ਹੋਈ ਹੈ ਜੀ। ਇਹ ਤੁਸੀਂ ਇਹ ਚੀਜ਼ ਨੂੰ ਖਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਵੀ ਨੰਬਰ ਦੋ ਤੇ, ਨੰਬਰ ਦੋ ਤੇ ਕਿਹੜੀ ਚੀਜ਼ ਹੈ ਜਿਹਦੇ ਵਿੱਚ ਕੈਲਸ਼ੀਅਮ ਸਾਰਿਆਂ ਨਾਲੋਂ ਵੱਧ ਆ? ਉਹ ਹੈਗਾ ਜੀ ਚਿੱਟੇ ਤਿਲਾਂ ਦਾ ਤੇਲ। ਚਿੱਟੇ ਤਿਲਾਂ ਦਾ ਤੇਲ ਜਾਂ ਫਿਰ ਚਿੱਟੇ ਤਿਲ, ਦੋਵਾਂ 'ਚ ਕੋਈ ਵੀ ਇੱਕ ਚੀਜ਼ ਯੂਜ਼ ਕਰ ਲਓ। ਚਿੱਟੇ ਤਿਲ ਤਾਂ ਤੁਸੀਂ ਨੋਰਮਲੀ ਖਾ ਸਕਦੇ ਹੋ ਘਰ ਦੇ ਵਿੱਚ। ਤੁਸੀਂ ਜੇ ਮੰਨ ਕੇ ਚੱਲੋ ਚਿੱਟੇ ਤਿਲਾਂ ਦੇ ਤੁਸੀਂ ਲੱਡੂ ਬਣਾ ਲਓ, ਹਲਕੇ ਜਿਹੇ ਹਲਕੇ ਜਿਹੇ ਲੱਡੂ ਬਣਾ ਲਓ ਚਿੱਟੇ ਤਿਲਾਂ ਦੇ, ਤੁਸੀਂ ਉਹ ਖਾ ਸਕਦੇ ਹੋ। ਜਾਂ ਫਿਰ ਤੁਸੀਂ ਉਹਨਾਂ ਦੀ ਗੱਚਕ ਤੁਸੀਂ ਦੇਖੀ ਹੋਣੀ, ਤਿਲਾਂ ਵਾਲੀ ਗੱਚਕ ਜਿਹੜੀ ਆਉਂਦੀ ਆ, ਘਰ ਦੇ ਵਿੱਚ ਤੁਸੀਂ ਚਿੱਟੇ ਤਿਲਾਂ ਦੀ ਗੱਚਕ ਬਣਾ ਕੇ ਤੁਸੀਂ ਖਾ ਸਕਦੇ ਹੋ। ਫਿਰ ਜੇ ਆਪਾਂ ਗੱਲ ਕਰੀਏ ਜਿਹੜਾ ਮਤਲਬ ਵੀ ਚਿੱਟੇ ਤਿਲਾਂ ਦਾ ਤੇਲ ਹੁੰਦਾ ਨਾ, ਤੁਸੀਂ ਉਹਦਾ ਘਰੇ ਤੜਕਾ ਲਾਓ, ਉਹਦੇ ਵਿੱਚ ਕੋਈ ਚੀਜ਼ ਬਣਾ ਕੇ ਖਾਓ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਕੈਲਸ਼ੀਅਮ ਮਿਲੇਗਾ। ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਵਾ। ਹਾਂ, ਇਹ ਇੰਨੀ ਚੀਜ਼ ਦਾ ਧਿਆਨ ਰੱਖਿਓ, ਸਰਦੀਆਂ ਦੇ ਵਿੱਚ ਤੁਸੀਂ ਖਾ ਸਕਦੇ ਹੋ, ਪਰ ਗਰਮੀਆਂ ਦੇ ਵਿੱਚ ਜ਼ਿਆਦਾ ਤਿਲਾਂ ਦਾ ਤੇਲ ਆ ਜਿਹੜਾ ਯੂਜ਼ ਨਹੀਂ ਕਰਨਾ, ਕਿਉਂਕਿ ਗਰਮ ਬਹੁਤ ਜ਼ਿਆਦਾ ਹੁੰਦਾ ਵਾ। ਸਰਦੀਆਂ ਦੇ ਵਿੱਚ ਤੁਸੀਂ ਇਹਦੀ ਪਿੰਨੀਆਂ ਵੀ ਬਣਾ ਕੇ ਖਾ ਸਕਦੇ ਹੋ, ਲੱਡੂ ਵੀ ਬਣਾ ਕੇ ਖਾ ਸਕਦੇ ਹੋ, ਗੱਚਕ ਵੀ ਖਾ ਸਕਦੇ ਹੋ, ਤੇ ਤੁਸੀਂ ਘਰ ਦੇ ਵਿੱਚ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਨੰਬਰ ਦੋ ਤੇ ਇਹ ਹੈ ਜੀ। ਨੰਬਰ ਤਿੰਨ ਤੇ ਜੇ ਆਪਾਂ ਗੱਲ ਕਰੀਏ, ਨੰਬਰ ਤਿੰਨ ਤੇ ਫੂਡ ਹੈਗਾ ਜੀ। ਨੰਬਰ ਤਿੰਨ ਤੇ ਚੀਜ਼ ਹੈਗੀ ਆ ਕੁਲਥੀ ਦੀ ਦਾਲ। ਤੁਸੀਂ ਦਾਲਾਂ ਬਹੁਤ ਜ਼ਿਆਦਾ ਦੇਖੀ ਹੋਣੀ ਹੈ ਨਾ, ਇੱਕ ਕੁਲਥੀ ਦੀ ਦਾਲ ਆਉਂਦੀ ਆ, ਉਹ ਦਾਲ ਨੂੰ ਤੁਸੀਂ ਆਪਣੀ ਹਰ ਇੱਕ ਮੀਲ ਦੇ ਵਿੱਚ ਐਡ ਕਰੋ, ਹਨਾ। ਦੋ ਤਿੰਨ ਦਾਲਾਂ ਹੈਗੀਆਂ ਨੇ, ਤੁਸੀਂ ਮਤਲਬ ਵੀ ਉਹ ਦਾਲ ਜਿਹੜੀ ਜਿਹੜੀ ਕੁਲਥੀ ਦੀ ਦਾਲ ਹੁੰਦੀ ਆ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ ਜੀ, ਕਿਉਂਕਿ ਬਹੁਤ ਸਾਰੀਆਂ ਦਾਲਾਂ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਮਤਲਬ ਕੈਲਸ਼ੀਅਮ ਹੁੰਦਾ। ਜੇ ਸਾਰਿਆਂ ਨਾਲੋਂ ਵੱਧ ਕੈਲਸ਼ੀਅਮ ਦੇਖਿਆ ਜਾਵੇ ਤਾਂ ਕੁਲਥੀ ਦੀ ਦਾਲ ਦੇ ਵਿੱਚ ਸਾਰਿਆਂ ਨਾਲੋਂ ਵੱਧ ਕੈਲਸ਼ੀਅਮ ਪਾਇਆ ਜਾਂਦਾ ਵਾ। ਉਹ ਮੈਂ ਲਿਖਿਆ ਹੋਇਆ ਵਾ ਕਿੰਨਾ ਵਾ। ਇਹਦੀ ਜਿਹੜੀ ਸੌ ਗ੍ਰਾਮ ਦਾਲ ਹੁੰਦੀ ਹੈ, ਸੌ ਗ੍ਰਾਮ ਦਾਲ ਦੇ ਵਿੱਚ ਤਿੰਨ ਸੌ ਮਿਲੀਗ੍ਰਾਮ, ਸੌ ਗ੍ਰਾਮ ਦੀ ਦਾਲ ਦੇ ਵਿੱਚ ਤਿੰਨ ਸੌ ਮਿਲੀਗ੍ਰਾਮ ਕੈਲਸ਼ੀਅਮ ਹੁੰਦਾ ਵਾ। ਤੁਸੀਂ ਦੇਖੋ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਡੇਲੀ ਦਾਲ ਇਹ ਨਾ ਖਾਓ। ਤੁਸੀਂ ਕੀ ਕਰ ਸਕਦੇ ਹੋ, ਇੱਕ ਦਿਨ ਤੁਸੀਂ ਵਾਈਟ ਚਨੇ ਬਣਾ ਲਏ, ਕਾਲੇ ਚਨੇ ਬਣਾ ਲਏ, ਕੁਲਥੀ ਦੀ ਦਾਲ ਬਣਾ ਲਈ, ਠੀਕ ਹੈ ਜੀ, ਤੇ ਤੁਸੀਂ ਇਹਨਾਂ ਨੂੰ ਰਿਪੀਟ ਕਰਦੇ ਰਹੋ। ਜਿਵੇਂ ਮੰਨ ਕੇ ਚੱਲੋ ਅੱਜ ਸੋਮਵਾਰ ਆ, ਸੋਮਵਾਰ ਨੂੰ ਕੁਲਥੀ ਦੀ ਦਾਲ ਖਾ ਲਈ, ਮੰਗਲਵਾਰ ਨੂੰ ਕਾਲੇ ਚਨੇ ਖਾ ਲਏ, ਵੀਰਵਾਰ ਨੂੰ ਤੁਸੀਂ ਵਾਈਟ ਚਨੇ ਖਾ ਲਏ ਤੇ ਸ਼ੁੱਕਰਵਾਰ ਨੂੰ ਫਿਰ ਤੁਸੀਂ ਕੁਲਥੀ ਦੀ ਦਾਲ ਖਾ ਲਓ। ਇੱਦਾਂ ਕਰਦੇ ਰਹੋ, ਕਿਉਂਕਿ ਇਹ ਤਿੰਨੇ ਦਾਲਾਂ ਦੇ ਵਿੱਚ ਕੈਲਸ਼ੀਅਮ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਆ। ਇਹ ਤੁਹਾਡੇ ਗੋਡੇ ਮੋਢੇ ਜਿੰਨੇ ਵੀ ਜੁਆਇੰਟ ਦਰਦ ਕਰਦੇ ਨੇ ਉਹ ਠੀਕ ਹੋ ਜਾਣਗੇ ਇਹਦੇ। ਜੇ ਆਪਾਂ ਨੰਬਰ ਚਾਰ ਦੀ ਗੱਲ ਕਰੀਏ, ਨੰਬਰ ਚਾਰ ਤੇ ਹੈਗਾ ਜੀ ਰਾਜਗੀਰਾ। ਰਾਜਗੀਰਾ ਤੁਸੀਂ ਦੇਖਿਆ ਹੋਣਾ ਨਾ, ਘਰਾਂ ਦੇ ਵਿੱਚ ਵੀ ਵਰਤਦੇ ਆ ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ ਪੁਰਾਣੇ ਮਤਲਬ ਵੀ ਲੇਡੀਜ਼ ਨੇ, ਉਹਨਾਂ ਨੂੰ ਪਤਾ ਵੀ ਰਾਜਗੀਰਾ ਕੀ ਹੁੰਦਾ ਵਾ ਨਾ। ਜਿਹੜੇ ਮੇਰੇ ਭੈਣ ਭਰਾ ਵਰਤ ਰੱਖਦੇ ਨੇ ਉਹਨਾਂ ਨੂੰ ਵੀ ਪਤਾ ਹੋਊਗਾ ਰਾਜਗੀਰਾ ਕੀ ਹੁੰਦਾ ਵਾ। ਉਹ ਵਰਤ ਵਾਲੇ ਦਿਨ ਰਾਜਗੀਰੇ ਨੂੰ ਮਤਲਬ ਵੀ ਖਾ ਲੈਂਦੇ ਨੇ ਨਾ, ਉਹਦੀ ਰੋਟੀ ਵੀ ਬਣਾ ਕੇ ਖਾ ਸਕਦੇ ਆ ਆਪਾਂ ਹਨਾ। ਉਹਦੇ ਮਤਲਬ ਵੀ ਕਿਸੇ ਨੂੰ ਰਾਜਗੀਰੇ ਨੂੰ ਲੈ ਕੇ ਉਹਦਾ ਦਲੀਏ ਟਾਈਪ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ, ਉਹਦੇ ਵਿੱਚ ਵੀ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਵਾ। ਜੇ ਆਪਾਂ ਗੱਲ ਕਰੀਏ ਤਾਂ ਸੌ ਗ੍ਰਾਮ ਰਾਜਗੀਰੇ ਦੇ ਵਿੱਚ ਤਿੰਨ ਸੌ ਚਾਲੀ ਮਿਲੀਗ੍ਰਾਮ, ਸੌ ਗ੍ਰਾਮ ਜੇ ਤੁਸੀਂ ਰਾਜਗੀਰਾ ਲਓਗੇ ਨਾ ਤਾਂ ਉਹਦੇ ਵਿੱਚ ਤਿੰਨ ਸੌ ਚਾਲੀ ਮਿਲੀਗ੍ਰਾਮ ਉਹਦੇ ਵਿੱਚ ਕੈਲਸ਼ੀਅਮ ਹੁੰਦਾ ਵਾ। ਤੁਸੀਂ ਉਹਨੂੰ ਵੀ ਤੁਸੀਂ ਇੱਕ ਦਿਨ ਛੱਡ ਕੇ ਖਾ ਸਕਦੇ ਹੋ, ਡੇਲੀ ਨਹੀਂ ਵੀ ਮਤਲਬ ਡੇਲੀ ਖਾਈ ਜਾਓ, ਇੱਕ ਦਿਨ ਛੱਡ ਕੇ ਖਾ ਸਕਦੇ ਹੋ। ਜਿਵੇਂ ਸੋਮਵਾਰ ਖਾ ਲਿਆ, ਮੰਗਲਵਾਰ ਛੱਡ ਦਿਓ, ਬੁੱਧਵਾਰ ਖਾ ਲਓ। ਇਹ ਹਰ ਇੱਕ ਉਮਰ ਦੇ ਬੰਦੇ ਖਾ ਸਕਦੇ ਆ, ਜ਼ਰੂਰੀ ਨਹੀਂ ਹੈਗਾ ਵੀ ਸੱਠ ਪੈਂਹਠ ਜਿਨ੍ਹਾਂ ਦੇ ਗੋਡੇ ਦੁਖਦੇ ਆ, ਕੋਈ ਉਹ ਨਹੀਂ ਹੈਗਾ। ਜਿਨ੍ਹਾਂ ਦੇ ਗੋਡੇ ਮੋਢੇ ਨਹੀਂ ਦੁਖਦੇ ਉਹ ਵੀ ਖਾ ਸਕਦੇ ਆ। ਇਹਦੇ ਨਾਲ ਕੀ ਹੈ ਕਿ ਤੁਹਾਡੇ ਗੋਡੇ ਮੋਢੇ ਦੁਖਣੇ ਨਹੀਂ, ਜਿਨ੍ਹਾਂ 'ਚ ਕੈਲਸ਼ੀਅਮ ਦੀ ਕਮੀ ਹੁੰਦੀ ਜਾ ਰਹੀ ਆ ਉਹਦੇ ਨਾਲ ਕੈਲਸ਼ੀਅਮ ਦੀ ਕਮੀ ਹੋਣੀ ਨਹੀਂ, ਤੁਹਾਡੇ ਅੰਦਰ ਕੈਲਸ਼ੀਅਮ ਦੀ ਕਮੀ ਪੂਰੀ ਹੋਈ ਜਾਊਗੀ। ਤੁਸੀਂ ਇਹ ਖਾ ਸਕਦੇ ਹੋ। ਜੇ ਆਪਾਂ ਨੰਬਰ ਪੰਜ ਤੇ ਆਪਾਂ ਗੱਲ ਕਰੀਏ ਹਨਾ, ਸੱਚ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਭੁੱਲ ਗਿਆ। ਜਿਹੜਾ ਰਾਜਗੀਰਾ ਨਾ, ਇਹਦੇ ਵਿੱਚ ਮੈਗਨੀਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਤੇ ਇੱਕ ਜਿਹੜੇ ਮੇਰੇ ਭੈਣ ਭਰਾਵਾਂ ਦਾ ਬੋਡੀ weight ਜ਼ਿਆਦਾ ਵਾ, ਜਿਨ੍ਹਾਂ ਦਾ ਭਾਰ ਜ਼ਿਆਦਾ ਵਾ ਨਾ, ਜੋ ਰਾਜਗੀਰਾ ਖਾਣਾ ਸ਼ੁਰੂ ਕਰ ਦੇਣ, ਉਹਨਾਂ ਦੇ ਵਿੱਚ ਫੈਟ ਲੋਸ ਦੇ ਵਿੱਚ, weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਸੋ ਇਸ ਕਰਕੇ ਅੱਜ ਤੋਂ ਹੀ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਦੀ ਪ੍ਰੋਬਲਮ ਆ, ਕੈਲਸ਼ੀਅਮ ਦੀ ਘਾਟ ਆ, ਜਾਂ ਫਿਰ ਜਿਨ੍ਹਾਂ ਦਾ weight ਵੱਧ ਵਾ ਨਾ, ਉਹ ਰਾਜਗੀਰਾ ਖਾਣਾ ਸ਼ੁਰੂ ਕਰ ਦੇਣ ਇੱਕ ਦਿਨ ਛੱਡ ਕੇ। ਜਿਹੜਾ ਰਾਜਗੀਰਾ ਨਾ ਜੀ, ਰਾਜਗੀਰਾ ਖਾਣ ਦੇ ਨਾਲ ਦੇਖੋ ਤੁਹਾਡਾ ਬੋਡੀ weight ਜਿਹੜਾ ਉਹ ਤਾਂ ਘਟੇਗਾ ਹੀ ਘਟੇਗਾ ਤੇ ਤੁਹਾਨੂੰ ਸੌ ਬਿਮਾਰੀਆਂ ਤੋਂ ਵੀ ਉਹ ਬਚਾਵੇਗਾ। ਤੇ ਨਾਲ ਤਾਂ ਉਹਦੇ ਅੰਦਰ ਕੈਲਸ਼ੀਅਮ ਆ ਜਿਹੜਾ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਵਾ। ਸੋ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਇਹਦੇ ਨਾਲ ਤੁਹਾਡੀ ਜਿਹੜੀ ਕੈਲਸ਼ੀਅਮ ਦੀ ਕਮੀ ਆ ਉਹ ਵੀ ਦੂਰ ਹੋਵੇਗੀ ਤੇ ਜਿਹੜਾ ਮਤਲਬ ਤੁਹਾਡਾ ਮੋਟਾਪਾ ਵਾ ਉਹ ਵੀ ਇਹਦੇ ਨਾਲ ਦੂਰ ਹੋ ਜਾਏਗਾ। ਜੇ ਆਪਾਂ ਗੱਲ ਕਰੀਏ ਤੁਸੀਂ ਇਹਨੂੰ ਖਾਣਾ ਕਿਵੇਂ ਆ ਜੀ, ਤੁਸੀਂ ਨਾ ਇਹਦੀ ਰੋਟੀ ਬਣਾ ਕੇ ਖਾ ਸਕਦੇ ਹੋ ਇਹਦੀ ਹਨਾ, ਰੋਟੀ ਬਣਾ ਕੇ ਖਾ ਸਕਦੇ ਹੋ, ਜਾਂ ਫਿਰ ਤੁਸੀਂ ਇਹਦਾ ਦਲੀਆ ਬਣਾ ਕੇ ਖਾ ਸਕਦੇ ਹੋ ਇਹਦਾ ਹਨਾ। ਦਿਨ ਦੇ ਵਿੱਚ ਤੁਸੀਂ ਇੱਕ ਦੋ ਵਾਰ ਖਾਓ, ਬਸ ਤੁਹਾਨੂੰ ਦੋ ਦੋ ਸੌ ਗ੍ਰਾਮ ਤੋਂ ਜ਼ਿਆਦਾ ਨਾ ਖਾਇਓ। ਜੇ ਤੁਸੀਂ ਜ਼ਿਆਦਾ ਖਾਓਗੇ ਨਾ, ਕਈ ਵਾਰੀ ਇਹ ਹੋ ਜਾਂਦਾ ਮਤਲਬ ਬੰਦੇ ਨੂੰ ਲੋੜ ਜਿੰਨੀ ਚੀਜ਼ ਦੀ ਹੁੰਦੀ ਆ ਉਨੀ ਹੀ ਚੀਜ਼ ਸਾਨੂੰ ਖਾਣੀ ਚਾਹੀਦੀ ਆ। ਤੁਸੀਂ ਸੌ ਸੌ ਗ੍ਰਾਮ ਤੁਸੀਂ ਦੋ ਵਾਰ ਭਾਵੇਂ ਕਰਕੇ ਖਾ ਲਓ ਹਨਾ, ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਡੇਲੀ ਤੁਸੀਂ ਰਾਜਗੀਰਾ ਖਾਣਾ ਸ਼ੁਰੂ ਕਰ ਦਿਓ। ਤੁਸੀਂ ਖੁਦ ਦੇਖਿਓ ਤੁਹਾਡੇ ਗੋਡੇ ਮੋਢੇ ਹਨਾ, ਜਿੰਨੇ ਵੀ ਜੁਆਇੰਟ ਪੇਨ ਕਰਦੇ ਨੇ ਤੁਹਾਡੇ, ਉਹ ਆਟੋਮੈਟਿਕ ਹੀ ਠੀਕ ਹੋ ਜਾਣਗੇ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਸੋ ਨੰਬਰ ਪੰਜ ਤੇ ਹੈਗੀ ਹੈ ਜਿਹੜੀ ਲਾਸਟ ਆ, ਉਹ ਹੈਗੀ ਹੈ ਜੀ ਰਾਗੀ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਵੀ ਰਾਗੀ ਕੀ ਚੀਜ਼ ਹੁੰਦੀ ਹੈ ਨਾ। ਜੇ ਆਪਾਂ ਰਾਗੀ ਦੀ ਗੱਲ ਕਰੀਏ ਵੀ ਸੌ ਗ੍ਰਾਮ ਦੇ ਵਿੱਚ ਕਿੰਨਾ ਕੈਲਸ਼ੀਅਮ ਹੁੰਦਾ, ਇਹਦੇ ਵਿੱਚ ਸੌ ਗ੍ਰਾਮ ਦੇ ਵਿੱਚ ਤਿੰਨ ਸੌ ਮਿਲੀਗ੍ਰਾਮ, ਤਿੰਨ ਸੌ ਮਿਲੀਗ੍ਰਾਮ ਕੈਲਸ਼ੀਅਮ ਹੁੰਦਾ ਸਿਰਫ ਸੌ ਗ੍ਰਾਮ ਰਾਗੀ ਦੇ ਵਿੱਚ, ਸਾਰਿਆਂ ਨਾਲੋਂ ਵੱਧ। ਜਿਹੜਾ ਮੰਨ ਕੇ ਚੱਲੋ ਤੁਸੀਂ ਜੇ ਕਿਸੇ ਡਾਕਟਰ ਕੋਲੋਂ ਇੰਜੈਕਸ਼ਨ ਤੁਸੀਂ ਲਵਾਉਂਦੇ ਹੋ ਨਾ ਪੰਜ ਸੱਤ ਹਜ਼ਾਰ ਰੁਪਏ ਦਾ ਹਨਾ, ਜਿਹੜਾ ਇੰਜੈਕਸ਼ਨ ਲੱਗਦਾ ਕੈਲਸ਼ੀਅਮ ਦਾ, ਉਨੀ ਕੈਲਸ਼ੀਅਮ ਤਾਂ ਉਹਦੇ ਵਿੱਚ ਵੀ ਨਹੀਂ ਹੁੰਦੀ। ਤਿੰਨ ਸੌ ਮਿਲੀਗ੍ਰਾਮ ਉਹ ਇੰਜੈਕਸ਼ਨ ਦੇ ਵਿੱਚ ਵੀ ਕੈਲਸ਼ੀਅਮ ਨਹੀਂ ਹੁੰਦੀ ਹੈਗੀ ਜਿੰਨੀ ਕੈਲਸ਼ੀਅਮ ਤੁਹਾਨੂੰ ਰਾਗੀ ਦੇ ਸੌ ਗ੍ਰਾਮ ਦੇ ਵਿੱਚ ਮਿਲ ਜਾਏਗਾ। ਤੁਸੀਂ ਇਹ ਵੀ ਸੌ ਗ੍ਰਾਮ ਤੋਂ ਲੈ ਕੇ ਤੁਸੀਂ ਦੋ ਸੌ ਗ੍ਰਾਮ ਤੱਕ ਤੁਸੀਂ ਖਾ ਸਕਦੇ ਹੋ ਰਾਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਰਾਗੀ ਆ ਜਿਹੜੀ ਤੁਹਾਨੂੰ ਕਿਹੜੀ ਥਾਂ ਤੋਂ ਮਿਲੇਗੀ। ਰਾਗੀ ਤੁਸੀਂ ਕਰਿਆਨੇ ਦੀ ਦੁਕਾਨ ਤੋਂ, ਕਿਸੇ ਵੀ ਸਟੋਰ ਤੋਂ ਤੁਸੀਂ ਲੈ ਸਕਦੇ ਹੋ, ਤੁਹਾਨੂੰ ਬੜੀ ਆਸਾਨ ਤਰੀਕੇ ਨਾਲ ਤੁਹਾਨੂੰ ਮਿਲ ਜੇਗੀ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਇਹਦਾ ਖਾਣਾ ਕਿਵੇਂ, ਤੁਸੀਂ ਇਹਦਾ ਡੋਸਾ ਬਣਾ ਕੇ ਖਾ ਸਕਦੇ ਹੋ। ਡੋਸਾ ਬਣਾ ਕੇ ਖਾ ਲਿਆ, ਰੋਟੀ ਬਣਾ ਕੇ ਖਾ ਲਈ, ਦਲੀਆ ਬਣਾ ਕੇ ਖਾ ਲਿਆ, ਜਾਂ ਫਿਰ ਐਂ ਕੀਤਾ ਵੀ ਇੱਕ ਦਿਨ ਡੋਸਾ ਬਣਾ ਕੇ ਖਾ ਲਿਆ, ਇੱਕ ਦਿਨ ਛੱਡ ਕੇ ਇੱਕ ਦਿਨ ਦਲੀਆ ਬਣਾ ਕੇ ਖਾ ਲਿਆ, ਇੱਕ ਦਿਨ ਛੱਡ ਕੇ ਇੱਕ ਦਿਨ ਤੁਸੀਂ ਇਹਦੀ ਮਤਲਬ ਵੀ ਰੋਟੀ ਬਣਾ ਕੇ ਖਾ ਲਈ, ਹਨਾ। ਇਹਦੀ ਦੋ ਕੁ ਰੋਟੀਆਂ ਬਣਾ ਕੇ ਖਾ ਲਓ, ਬਹੁਤ ਆ, ਸੌ ਗ੍ਰਾਮ 'ਚ ਮੇਰੇ ਖਿਆਲ 'ਚ ਦੋ ਦੋ ਤਿੰਨ ਰੋਟੀਆਂ ਬਣ ਜਾਣੀਆਂ ਤੇ ਤੁਹਾਨੂੰ ਤਿੰਨ ਸੌ ਮਿਲੀਗ੍ਰਾਮ ਜਿਹੜਾ ਉਹ ਆ ਮਤਲਬ ਵੀ ਕੈਲਸ਼ੀਅਮ ਇਹਦੇ ਤੋਂ ਮਿਲ ਜਾਣਾ, ਯਾਨੀ ਕਿ ਬਹੁਤ ਹੀ ਵਧੀਆ ਵਾ। ਜੇ ਆਪਾਂ ਗੱਲ ਕਰੀਏ ਮੇਰੇ ਹਿਸਾਬ ਨਾਲ ਤਿੰਨ ਸਭ ਤੋਂ ਬੈਸਟ, ਜਿਵੇਂ ਦੱਸਾਂ ਨਾ, ਤਿੰਨ ਬੈਸਟ ਜਿਹੜੇ ਕੈਲਸ਼ੀਅਮ ਵਾਲੇ ਦੇ ਸੋਰਸ ਨੇ ਤੁਸੀਂ ਖਾ ਸਕਦੇ ਹੋ, ਉਹ ਮੰਨ ਕੇ ਚਲੋ ਨੰਬਰ ਇੱਕ ਤੇ ਤਾਂ ਹੈਗਾ ਚੂਨਾ। ਚੂਨੇ ਦੇ ਤਾਂ ਬਹੁਤ ਹੀ ਜ਼ਿਆਦਾ ਬੈਨੀਫਿਟ ਆ ਜੀ। ਹਾਂ, ਚੂਨੇ ਦੇ ਤਾਂ ਮੈਂ ਦੇਖੋ ਕੈਲਸ਼ੀਅਮ ਤਾਂ ਉਹਦੇ ਵਿੱਚ ਹੈਗਾ ਹੀ ਹੈਗਾ ਬਹੁਤ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ। ਚੂਨੇ ਦੇ ਤਾਂ ਯਾਰ ਬਹੁਤ ਜ਼ਿਆਦਾ ਬੈਨੀਫਿਟ ਨੇ। ਚੂਨੇ ਦੇ ਤਾਂ ਮੈਂ ਤੁਹਾਨੂੰ ਦੋ ਤਿੰਨ ਹੁਣੇ ਦੱਸ ਦਿੰਦਾ ਬੈਨੀਫਿਟ ਕਿਹੜੇ ਨੇ। ਜਿਹੜੇ ਮਤਲਬ ਜਿਨ੍ਹਾਂ ਦੇ ਵਿੱਚ ਮਰਦਾਨਾ ਕਮਜ਼ੋਰੀ ਆ ਨਾ, ਜਿਹੜੇ ਕਹਿੰਦੇ ਵੀ ਸਾਡੇ ਵਿੱਚ ਮਰਦਾਨਾ ਕਮਜ਼ੋਰੀ ਆ ਜਾਂ ਕਿਸੇ ਵੀ ਤਰ੍ਹਾਂ ਦਾ, ਉਹ ਨਾ ਚੂਨੇ ਦਾ ਸੇਵਨ ਕਰਨਾ ਸ਼ੁਰੂ ਕਰ ਦੇਣਾ। ਚੂਨੇ ਦਾ ਸੇਵਨ ਕਿਵੇਂ ਸ਼ੁਰੂ ਕਰਨਾ ਵਾ ਜੀ? ਚੂਨੇ ਨੂੰ ਨਾ ਚੌਲ ਦੇ ਦਾਣੇ ਜਿੰਨਾ ਲੈਣਾ ਵਾ ਤੁਸੀਂ, ਕਾਹਦੇ ਦੇ ਵਿੱਚ ਲੈਣਾ ਵਾ ਤੁਸੀਂ? ਗੰਨੇ ਦਾ ਰਸ ਨਹੀਂ ਹੁੰਦਾ, ਗੰਨੇ ਦੇ ਰਸ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਪੀਣਾ। ਤੁਸੀਂ ਵੀਹ ਦਿਨ ਪੀ ਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਤੁਸੀਂ ਹਨਾ, ਜਿਹੜੇ ਮੇਰੇ ਭੈਣ ਭਰਾ ਹੈਗੇ ਨੇ ਨਾ, ਕਈ ਛੋਟੇ ਬੱਚੇ ਹੁੰਦੇ ਨੇ ਹਨਾ, ਤੇ ਉਹਨਾਂ ਦੀ ਮੰਦਬੁੱਧੀ ਹੁੰਦੀ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਕਈਆਂ ਦੇ ਮਤਲਬ ਅੰਗ ਪੈਰ ਨਹੀਂ ਸਹੀ ਹੁੰਦੇ ਹੈਗੇ, ਜਮਾਂਦਰੂ ਤੌਰ ਤੇ ਹੀ ਹੁੰਦੇ ਆ ਹਨਾ। ਤੇ ਅਗਰ ਉਹ ਚੂਨੇ ਨੂੰ, ਚੌਲ ਦੇ ਦਾਣੇ ਜਿਹਨੇ ਚੂਨੇ ਨੂੰ ਠੀਕ ਵੀਹ ਦਿਨ, ਪੱਚੀ ਦਿਨ, ਤੀਹ ਦਿਨ ਚੋ ਦਾਲ ਦੇ ਵਿੱਚ ਖਾਣਾ ਸ਼ੁਰੂ ਕਰ ਦੇਣਗੇ ਨਾ, ਤੁਸੀਂ ਵੀਹ ਪੱਚੀ ਦਿਨਾਂ ਬਾਅਦ ਬਦਲਾਵ ਦੇਖਿਓ ਆਉਣਾ ਸ਼ੁਰੂ ਹੋ ਜਾਏਗਾ। ਖਾਣਾ ਮਤਲਬ ਤੁਸੀਂ ਸਾਲ ਇੱਕ, ਯਾਨੀ ਕਿ ਤਿੰਨ ਮਹੀਨੇ ਖਾਣੀ ਆ ਚੀਜ਼, ਤਿੰਨ ਮਹੀਨੇ ਖਾ ਕੇ ਪੰਦਰਾਂ ਦਿਨ ਦੀ ਬ੍ਰੇਕ ਪਾ ਦਿਓ, ਫਿਰ ਤਿੰਨ ਮਹੀਨੇ ਖਾਓ, ਫਿਰ ਪੰਦਰਾਂ ਦਿਨ ਦੀ ਬ੍ਰੇਕ ਪਾਓ, ਫਿਰ ਤਿੰਨ ਮਹੀਨੇ ਖਾਓ। ਲਗਾਤਾਰ ਨਹੀਂ ਖਾਣਾ ਹੈਗਾ, ਲਗਾਤਾਰ ਨੁਕਸਾਨ ਕਰਦਾ ਵਾ। ਤਿੰਨ ਤਿੰਨ ਮਹੀਨੇ ਖਾ ਕੇ ਫਿਰ ਪੰਦਰਾਂ ਕੁ ਦਿਨ ਛੱਡਣਾ ਹੁੰਦਾ, ਫਿਰ ਦੁਬਾਰਾ ਤੁਸੀਂ ਸ਼ੁਰੂ ਕਰੋ, ਤੁਸੀਂ ਬੈਨੀਫਿਟ ਦੇਖਿਓ ਕਿੰਨੇ ਆ। ਕਈ ਬੱਚੇ ਬੰਦੇ ਨਾ ਬਹੁਤ ਵੱਡੇ ਹੁੰਦੇ ਨੇ, ਪਰ ਜਿਹੜਾ ਉਹਨਾਂ ਦਾ ਦਿਮਾਗ ਨਾ ਬੱਚਿਆਂ ਵਾਲਾ ਹੁੰਦਾ, ਹਰਕਤਾਂ ਵੀ ਬੱਚੇ ਵਾਲੀਆਂ ਹੁੰਦੀਆਂ ਨੇ, ਯਾਨੀ ਕਿ ਉਹਨਾਂ ਦੀ ਬੋਡੀ ਦੀ ਗਰੋਥ ਹੋ ਜਾਂਦੀ ਹੈ ਪਰ ਦਿਮਾਗ ਦੀ ਗਰੋਥ ਨਹੀਂ ਹੁੰਦੀ। ਉਹ ਇਸੇ ਲਈ ਨਹੀਂ ਹੁੰਦੀ ਕਿ ਕਿਉਂਕਿ ਉਹਨਾਂ ਦੇ ਮਾਨਸਿਕ ਤੌਰ ਤੋਂ ਹੀ ਜਮਾਂਦਰੂ ਤੋਂ ਹੀ ਇੱਦਾਂ ਹੁੰਦੇ ਆ। ਉਹਨਾਂ ਵਿੱਚ ਕਿਸੇ ਚੀਜ਼ ਦੀ ਕੈਲਸ਼ੀਅਮ ਦੀ, ਮੈਗਨੀਜ਼ੀਅਮ ਦੀ, ਆਇਰਨ ਦੀ ਕਮੀ ਹੁੰਦੀ ਆ। ਜੇ ਤੁਸੀਂ ਉਹਨਾਂ ਨੂੰ ਦਾਲ ਦੇ ਵਿੱਚ ਚੂਨਾ ਪਾ ਕੇ ਖਵਾਉਣਾ ਸ਼ੁਰੂ ਕਰ ਦੋਗੇ ਨਾ, ਤਾਂ ਉਹਦੇ ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਆ। ਸੋ ਮੈਂ ਤੁਹਾਨੂੰ ਦੱਸਤਾ, ਜੇ ਤੁਹਾਡੇ ਅੰਦਰ ਕੈਲਸ਼ੀਅਮ ਦੀ ਕਮੀ ਹੈ ਤਾਂ ਵੀ ਚੂਨੇ ਨੂੰ ਖਾ ਸਕਦੇ ਹੋ ਤੁਸੀਂ ਦਹੀਂ ਦੇ ਵਿੱਚ ਖਾ ਕੇ ਪਾ ਕੇ, ਚੂਨੇ ਨੂੰ ਤੁਸੀਂ ਦਹੀਂ ਦੇ ਵਿੱਚ ਪਾ ਕੇ ਖਾਓ, ਕੈਲਸ਼ੀਅਮ ਦੂਰ ਕੈਲਸ਼ੀਅਮ ਦੀ ਜਿਹੜੀ ਕਮੀ ਆ ਉਹ ਦੂਰ ਹੋਵੇਗੀ। ਜੇ ਚੂਨੇ ਨੂੰ ਤੁਸੀਂ ਗੰਨੇ ਦੇ ਰਸ ਦੇ ਵਿੱਚ ਪਾ ਕੇ ਲਓਗੇ ਤਾਂ ਉਹਦੇ ਨਾਲ ਮਰਦਾਨਾ ਕਮਜ਼ੋਰੀ ਹੈ ਜਿਹੜੀ ਉਹ ਦੂਰ ਹੋਏਗੀ। ਜਿਹੜੀ ਮੰਦ ਬੁੱਧੀ ਹੈ ਜਾਂ ਬੱਚੇ ਦੇ ਅੰਗ ਪੈਰ ਮੁੜੇ ਹੋਏ ਨੇ ਜਮਾਂਦਰੂ, ਤੁਸੀਂ ਉਹਨੂੰ ਦਾਲ ਦੇ ਵਿੱਚ ਪਾ ਕੇ ਦੇਣਾ ਸ਼ੁਰੂ ਕਰ ਦਿਓ। ਸੋ ਅਲੱਗ-ਅਲੱਗ ਮਤਲਬ ਇਹ ਜੀ ਤਸੀਰ ਦੇ ਹਿਸਾਬ ਨਾਲ ਹੁੰਦਾ ਵਾ ਵੀ ਚੂਨੇ ਨੂੰ ਤੁਸੀਂ ਕਿਹਦੇ ਕਿਹਦੇ ਵਿੱਚ ਪਾ ਕੇ ਤੁਸੀਂ ਦੇ ਰਹੇ ਹੋ ਹਨਾ। ਦਹੀਂ ਜਿਹੜਾ ਅਲੱਗ ਕੰਮ ਕਰਦਾ ਵਾ, ਗੰਨੇ ਦੇ ਰਸ 'ਚ ਅਲੱਗ ਕੰਮ ਕਰਦਾ ਵਾ, ਜੇ ਤੁਸੀਂ ਸਬਜ਼ੀ ਜਾਂ ਦਾਲ ਦੇ ਵਿੱਚ ਪਾ ਕੇ ਦੋਗੇ, ਉਹਦੇ 'ਚ ਇਹਦਾ ਅਲੱਗ ਕੰਮ ਕਰਦਾ ਵਾ। ਹਰ ਇੱਕ ਚੀਜ਼ ਦਾ ਮਤਲਬ ਵੀ ਹਰ ਇੱਕ ਚੀਜ਼ ਦੇ ਵਿੱਚ ਪਾ ਕੇ ਦੋਗੇ ਤਾਂ ਅਲੱਗ-ਅਲੱਗ ਕੰਮ ਕਰਦਾ। ਜੇ ਤੁਸੀਂ ਕਹੋਗੇ, ਤੁਹਾਡੇ ਅਗਰ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਪਏ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਨਗੇ ਵੀ ਚੂਨੇ ਦੇ ਉੱਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ ਸਪੈਸ਼ਲ, ਚੂਨੇ ਦੇ ਕੀ ਬੈਨੀਫਿਟ ਆ, ਤਾਂ ਮੈਂ ਬਹੁਤ ਜਲਦੀ ਚੂਨੇ ਦੇ ਉੱਤੇ ਨਾ ਇੱਕ ਜਿਹੜੇ ਚੂਨੇ ਦੇ ਬੈਨੀਫਿਟ ਨੇ ਉਹਦੇ ਤੇ ਇੱਕ ਮੈਂ ਪ੍ਰੋਪਰਲੀ ਪੰਦਰਾਂ ਵੀਹ ਮਿੰਟ ਦੀ ਵੀਡੀਓ ਹੋਊਗੀ, ਉਹਦੇ ਵਿੱਚ ਸਾਰੇ ਪ੍ਰੋਪਰਲੀ ਬੈਨੀਫਿਟ ਲੈ ਕੇ ਤੁਹਾਡੇ ਵਾਸਤੇ ਮੈਂ ਵੀਡੀਓ ਬਣਾ ਕੇ ਲੈ ਕੇ ਆ ਜਾਵਾਂਗਾ ਜੀ, ਠੀਕ ਹੈ ਜੀ। ਜੇ ਆਪਾਂ ਦੂਜੀ ਗੱਲ ਕਰੀਏ ਵੀ ਜਿਹੜਾ ਦੂਜਾ ਮਤਲਬ ਵੀ ਜਿਹਦੇ 'ਚ ਜ਼ਿਆਦਾ ਵਾ ਕੈਲਸ਼ੀਅਮ, ਉਹ ਸਾਨੂੰ ਕਿਹੜਾ ਖਾਣਾ ਚਾਹੀਦਾ, ਉਹ ਹੈਗਾ ਕੁਲਥੀ। ਕੁਲਥੀ ਖਾ ਲਓ, ਕੁਲਥੀ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ, ਬਹੁਤ ਹੀ ਜ਼ਿਆਦਾ। ਕੁਲਥੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਪਿੱਛੇ ਤੁਸੀਂ ਕਿਵੇਂ ਖਾਣਾ ਕਿਵੇਂ ਨਹੀਂ ਖਾਣਾ ਜੀ। ਫਿਰ ਤੀਜੀ ਗੱਲ ਕਰੀਏ ਤਿਲ, ਤਿਲਾਂ ਨੂੰ ਤੁਸੀਂ ਖਾ ਸਕਦੇ ਹੋ, ਤਿਲਾਂ ਦੇ ਲੱਡੂ ਬਣਾ ਕੇ ਖਾ ਲਓ, ਤਿਲਾਂ ਦੀ ਗੱਚਕ ਖਾ ਲਓ, ਤਿਲਾਂ ਦਾ ਤੇਲ ਵਰਤੋ ਘਰ ਦੇ ਵਿੱਚ, ਹਨਾ। ਸੋ ਅਗਰ ਤੁਸੀਂ ਇਹ ਤਿੰਨ ਚੀਜ਼ਾਂ ਨੂੰ ਤੁਸੀਂ ਵਰਤ ਲਓਗੇ ਨਾ, ਮੈਂ ਕਹਿੰਦਾ ਤੁਹਾਨੂੰ ਯਾਰ ਕੈਲਸ਼ੀਅਮ ਦੀ ਕਮੀ ਆਉਣੀ ਹੀ ਨਹੀਂ ਹੋਣੀ ਹੈਗੀ। ਕਿਉਂਕਿ ਜਿੰਨੇ ਵੀ ਮੇਰੇ ਭੈਣ ਭਰਾ ਹੈਗੇ ਨੇ, ਚਾਹੇ ਛੋਟੇ ਆ ਚਾਹੇ ਵੱਡੇ ਆ, ਜਿਨ੍ਹਾਂ ਦੀ ਉਮਰ ਸੱਠ ਪਲੱਸ ਆ, ਸੱਤਰ ਪਲੱਸ ਆ, ਜ਼ਿਆਦਾਤਰ ਗੋਡਿਆਂ ਦੀ ਪ੍ਰੋਬਲਮ ਉਹਨਾਂ ਨੂੰ ਆ ਰਹੀਆਂ ਨੇ, ਜਾਂ ਮੇਰੀ ਬੀਬੀਆਂ ਨੇ ਜਾਂ ਭਰਾ ਨੇ ਜਾਂ ਬਾਪੂ ਜੀ ਨੇ ਨਾ, ਜਾਂ ਉਹਨਾਂ ਦੇ ਬਜ਼ੁਰਗਾਂ ਨੂੰ ਇਹ ਪ੍ਰੋਬਲਮ ਆਉਂਦੀ ਪਈ ਆ, ਜੋ ਉਹ ਇਹ ਚੀਜ਼ ਖਾਣੀ ਸ਼ੁਰੂ ਕਰ ਦੇਣ ਤਾਂ ਮੈਂ ਕਹਿੰਦਾ ਤੁਹਾਡੇ ਵੀਹ ਦਿਨਾਂ ਬਾਅਦ ਹੀ ਤੁਸੀਂ ਆਪਣੇ ਆਪ ਦੇ ਵਿੱਚ ਫਰਕ ਦੇਖਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।